ਤਾਰਾ ਸਿੰਘ ਜੀ ਲਈ ਜਦੋਂ ਉੱਥੇ ਭਾਰਤ ਰਤਨ ਲਈ ਮੈਂ ਡਿਮਾਂਡ ਕੀਤੀ ਕਿ ਜੋ ਇੱਕ ਸਾਡੇ ਪੰਜਾਬੀ ਸਿਰਕੱਢ ਪੰਜਾਬੀ, ਤੁਹਾਨੂੰ ਜਾਣ ਕੇ ਵੀ ਮਤਲਬ ਸੈਟਿਸਫੈਕਸ਼ਨ ਹੋਏਗੀ, ਖੁਸ਼ੀ ਦੀ ਤਾਂ ਕੋਈ ਗੱਲ ਨਹੀਂ ਕਿ ਅਸੀਂ ਕੋਈ 15 ਸਾਲ ਪਹਿਲੇ ਉੱਥੇ ਕੋਈ ਫੋਟੋ ਵੀ ਨਹੀਂ ਸੀ ਪੰਜਾਬੀ ਕਿਸੇ ਸ਼ਹੀਦ ਦੀ। ਫਿਰ ਬਾਲ ਯੋਗੀ ਜੀ ਸੀ, ਉਹ ਢੀਂਡਸਾ ਸਾਹਿਬ ਸੀ, ਮੈਂ ਤੇ ਢੀਂਡਸਾ ਸਾਹਿਬ ਤੇ ਸਰਦਾਰ ਤਰਲੋਚਨ ਸਿੰਘ, ਅਸੀਂ ਤਿੰਨਾਂ ਨੇ ਜੀ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਲਵਾਇਆ ਗੇਟ ਨੰਬਰ 9 'ਤੇ। ਅਟਲ ਬਿਹਾਰੀ ਵਾਜਪਾਈ ਜੀ, ਸਾਰੇ ਡਾਕਟਰ ਮਨਮੋਹਨ ਸਿੰਘ, ਸਾਰੇ ਉੱਥੇ ਆਏ। ਉਹ ਅਸੀਂ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਪਾਰਲੀਮੈਂਟ ਹਾਊਸ ਦੇ ਅੰਦਰ ਲਵਾਇਆ। ਅਸੀਂ ਕੋਈ ਉਦੋਂ ਸਰਕਾਰ ਨਹੀਂ ਸੀ, ਕੋਈ ਐਮਪੀ ਨਹੀਂ। ਕਹਿਣ ਦਾ ਭਾਵ ਕਿ ਜੇ ਮਾੜੀ ਜਿਹੀ ਸੋਚ ਹੋਵੇ ਤੇ ਜਜ਼ਬਾ ਹੋਵੇ ਤੇ ਵੀ can achieve things. ਸਰਕਾਰਾਂ ਤਾਂ ਖੈਰ ਬਹੁਤ ਬਹੁਤ ਵੱਡੇ ਕੰਮ ਕਰ ਸਕਦੀਆਂ। ਤੇ ਇਹ ਅਸੀਂ ਮਾਸਟਰ ਤਾਰਾ ਸਿੰਘ ਜੀ ਦੀ ਡਿਮਾਂਡ ਰੱਖੀ ਹੈ।
ਸਾਡੇ ਪ੍ਰਬੰਧ ਜਿਹੜੇ ਆ ਉਹ ਬਹੁਤ ਗੁਰੂ ਦੀ ਕਿਰਪਾ ਨਾਲ ਵਧੀਆ ਚੱਲਦੇ ਆ, ਚਾਹੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹੋਣ, ਚਾਹੇ ਬਾਕੀ ਗੁਰਦੁਆਰਾ ਸਾਹਿਬਾਨ ਦੇ ਹੋਣ। ਕਿਸੇ ਵੀ ਬੰਦੇ ਦਾ ਨਜ਼ਰੀਆ ਆ ਆਪਣਾ, ਉਹ ਪੇਸ਼ ਕਰ ਸਕਦਾ ਆ। ਬਾਕੀ ਪੰਥ ਰਤਨ ਮਾਸਟਰ ਤਾਰਾ ਸਿੰਘ ਜੀ, ਉਹ ਇੱਕ ਇੰਸਟੀਟਿਊਸ਼ਨ ਚੱਲਦੀ ਫਿਰਦੀ ਸੀ, ਸੋ ਉਹਨਾਂ ਦਾ ਸਤਿਕਾਰ ਆ ਸਿੱਖ ਪੰਥ ਦੇ ਵਿੱਚ ਬਹੁਤ ਵੱਡਾ। ਪੰਥ ਦੇ ਬੇਤਾਜ ਬਾਦਸ਼ਾਹ ਉਹਨਾਂ ਨੂੰ ਕਿਹਾ ਗਿਆ। ਸੋ ਸਮੇਂ-ਸਮੇਂ ਸਿਰ, ਕਿਉਂਕਿ ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹੇ ਤੇ ਅਕਾਲੀ ਦਲ ਦੇ ਵੀ ਪ੍ਰਧਾਨ ਰਹੇ ਆ, ਜੇ ਕੋਈ ਸੁਝਾਅ ਆਊਗਾ ਉਹ 'ਤੇ ਵਿਚਾਰ ਕਰਾਂਗੇ।